ਲਓ ਵੀ ਮਿੱਤਰੋ, ਅੱਜ ਫੇਰ ਪਹੁੰਚ ਗਿਆ ਬਾਈ ਜੰਟੇ ਕੋਲੇ ਪਿੰਡ ਲੋਹਾਰੇ ਦੇ ਵਿੱਚ ਤੇ ਪੰਜ ਸੱਤ ਨਗ ਆ ਬਾਈ ਕੋਲੇ। ਪਹਿਲਾਂ ਆਪਾਂ ਬਾਈ ਨੂੰ ਮਿਲਦੇ ਜੰਟੇ ਨੂੰ। ਕੀ ਹਾਲ ਆ ਬਾਈ ਜੰਟੇ?
ਠੀਕ ਹੈ, ਵਧੀਆ ਵੀਰੇ, ਠੀਕ ਠਾਕ ਅਸੀਂ ਬਹੁਤ ਵਧੀਆ, ਚੜ੍ਹਦੀ ਕਲਾ।
ਹੋਰ ਠੀਕ ਠਾਕ ਆ? ਕਿੰਨੇ ਨਗ ਆ ਬਾਈ?
ਅੱਜ ਆਪਾਂ ਪਾ ਦਿੰਦੇ 7-8 ਨਗ ਹੈਗੇ ਆ।
ਸੱਤ ਅੱਠ ਹੈਗੇ ਆ।
ਹਾਂ, ਟਰੈਕਟਰ ਦਾ ਜ਼ਿਆਦਾ ਚ ਪਾਉਣੇ ਇੰਨੇ ਆਪਾਂ, ਜਿਵੇਂ ਜਿਵੇਂ ਤਿਆਰੀ ਹੋਈ ਜਾਂਦੀ ਉਵੇਂ ਪਾਉਣਾ।
ਠੀਕ ਆ। ਅੱਛਾ, ਪਾਉਣੇ ਇੰਨੇ ਕੀ ਜਿਵੇਂ ਜਿਵੇਂ ਤਿਆਰੀ ਹੋਈ ਜਾਂਦੀ ਹੈ ਨਾ।
ਹਾਂਜੀ
ਠੀਕ ਆ ਵੀਰੇ, ਕਰੀਏ ਫਿਰ ਸ਼ੁਰੂ, ਇੱਧਰੋਂ ਹੀ ਕਰ ਦਈਏ।
ਕਰੋ ਜੀ ਸ਼ੁਰੂ। ਹਾਂ, ਇੱਥੇ ਤੋਂ ਕਰ ਲਓ।
ਠੀਕ ਆ ਵੀਰੇ। ਤੇ ਆ ਸਵਰਾਜ 744 ਵੀਰੇ, ਇਹਦੇ ਬਾਰੇ ਵੇਰਵਾ ਪਾਇਆ ਮਾੜਾ ਜਿਹਾ।
ਇਹ ਟਰੈਕਟਰ ਵੀਰੇ 2000 ਮਾਡਲ ਆ, ਪੂਰਾ 2000 ਮਾਡਲ ਆ, ਡਬਲ ਕਲੱਚ, 6 ਚਰੀ ਆ।
ਅੱਛਾ, 2000 ਮਾਡਲ ਆ। ਇਹ ਡਬਲ ਕਲੱਚ ਹੈ ਵੀਰੇ? 6 ਚ ਵੀ ਡਬਲ ਕਲੱਚ ਹੈ।
ਹਾਂਜੀ ਵੀਰੇ,
ਠੀਕ ਆ, ਠੀਕ ਆ ਵੀਰੇ। ਤੇ ਟਾਇਰਾਂ ਦੀ ਜੇ ਜੰਟੇ ਬਈ ਗੱਲ ਕਰੀਏ ਆਪਾਂ।
ਟਾਇਰ ਮੂਹਰਲੇ ਵੀਰੇ ਨਵੇਂ ਹੀ ਆ ਤੇ ਹਾਂ ਮਗਰਲੇ 40-45 ਪੈਸੇ ਆ।
ਅੱਛਾ, ਆਹ ਟਾਇਰ ਨਵੇਂ ਆ ਮੂਹਰਲੇ। ਅੱਛਾ, ਆਹ 40-45 ਪੈਸੇ ਹੈ ਨਾ।
ਹਾਂਜੀ ਵੀਰੇ, ਸੀਟ ਦੇ ਟਾਇਰ ਆ।
ਠੀਕ ਆ। ਸੀਟ ਦੇ ਟਾਇਰ ਆ ਹਨਾ ਇਹ?
ਇੰਜਨ ਗੇਅਰ ਬਹੁਤ ਚੰਗਾ ਜੱਸੀ, ਇੰਜਨ ਗੇਅਰ ਓਕੇ ਆ ਟਰੈਕਟਰ।
ਠੀਕ। ਅੱਛਾ, ਇੰਜਨ ਗੇਅਰ ਦਾ ਓਕੇ ਆ ਹਨਾ। ਠੀਕ ਆ ਵੀਰੇ।
ਬਾਕੀ ਆਏ ਆ ਵੀ ਕਿਸੇ ਪਾਸੋਂ ਕੋਈ ਭਾਈ ਟੁੱਟ ਨਹੀਂ, ਹਲਕੀ ਫੁਲਕੀ ਟੱਚਿੰਗ ਹੈਗੀ ਆ ਟਰੈਕਟਰ ਦੀ, ਹੈਗੀ ਆ ਵੀਰੇ, ਦੱਸ ਕੇ ਦੇਵਾਂਗੇ।
ਅੱਛਾ, ਹਲਕੀ ਫੁਲਕੀ ਟੱਚਿੰਗ ਹੈਗੀ ਆ, ਉਹ ਦੱਸ ਕੇ ਦਵਾਂਗੇ ਹਨਾ।
ਹਾਂਜੀ ਵੀਰੇ, ਬੈਟਰੀ ਸੈਲਫ ਸਟਾਰਟ ਟਰੈਕਟਰ, ਸੈਲਫ ਸਟਾਰਟ ਹੀ ਦਿੰਦੇ ਆ, ਕੋਈ ਟੈਨਸ਼ਨ ਹੀ ਨਹੀਂ ਬੈਟਰੀ ਵਾਲੀ ਤਾਂ।
ਬੈਟਰੀ ਬੂਟਰੀ ਦਾ ਕਿਵੇਂ ਵੀਰੇ, ਓਕੇ ਆ ਜਮਾ ਕੰਮ? ਸੈਲਫ ਸਟਾਰਟ ਆ? ਠੀਕ ਆ, ਠੀਕ ਆ। ਆਹ ਪੈਰ ਪੂਰ ਦਾਨ ਦਿਖਾ ਦੇ ਮੇਰੇ ਮਿੱਤਰ। ਬਾਕੀ ਓਰੀਜਨਲ ਆ ਵੀਰੇ ਟਰੈਕਟਰ ਇਹ?
ਬਾਕੀ ਬਾਈ ਸਾਰਾ ਰੀਜਨਲ ਆ।
ਬਾਕੀ ਸਾਰਾ ਓਰੀਜਨਲ ਆ ਹਨਾ।
ਹਾਂ, ਰੰਗ ਬਾਡੀ ਬੁੱਡੀ ਦਾ ਸਾਰਾ ਰੀਜਨਲ ਆ।
ਅੱਛਾ
ਜਿਵੇਂ ਮਰਗਾਡਾਂ ਦੇ ਪਿਛਲੇ ਪਾਸੋਂ ਹਲਕੀ ਫੁਲਕੀ ਹੈਗੀ ਆ।
ਅੱਛਾ, ਮਰਾਡਾਂ ਦੇ ਪਿਛਲੇ ਪਾਸੇ ਹੈਗੀ ਹਲਕੀ ਹਲਕੀ।
ਹਾਂਜੀ ਹਾਂਜੀ,
ਠੀਕ ਆ, ਬਾਕੀ ਓਰੀਜਨਲ ਆ ਹਨਾ। ਬਾਕੀ ਇੰਜਨ ਗੇਅਰ ਦੀ ਗਾਰੰਟੀ ਆ ਫੁੱਲ ਹਨਾ।
ਬਾਕੀ ਸਾਰਾ ਇੰਜਨ ਗੇਅਰ ਦੀ ਇਹ ਪੂਰਾ 2000, ਹਾਂ ਪੂਰਾ 2000 ਮਾਡਲ ਆ ਵੀਰੇ, ਪੂਰਾ 2000 ਮਾਡਲ ਆ
ਇਹ ਦੋ ਮਾਡਲ ਆ ਹਨਾ ਵੀਰੇ? 2002 ਆ ਦੋ ਅੱਛਾ, 2000 ਮਾਡਲ ਆ ਪੂਰਾ। ਠੀਕ ਆ, ਠੀਕ। ਟੈਂਕੀ ਟਿਕਟ ਨਾਲ ਦੀ ਵੀਰੇ?
ਵੀਰੇ। ਮੈਂ ਐਵੇਂ ਬੋਲੇ ਵੀ ਹੋ ਸਕਦਾ ਜੱਸੀ, ਠੀਕ ਹੈ ਨਾ, ਵੀ ਐ ਨਹੀਂ ਕਹਿੰਦੇ ਵੀ ਆਪਾਂ ਹੁਣ ਚੀਜ਼ਾਂ ਯਾਰ ਟਾਈਮ ਵੀ ਬਹੁਤ ਹੋ ਗਿਆ ਆਈ ਨੂੰ ਹਨਾ।
ਅੱਛਾ, ਠੀਕ ਆ। ਹਾਂ ਹਾਂ ਹਾਂ, ਬਿਲਕੁਲ ਬਿਲਕੁਲ ਵੀਰੇ।
ਜੇ ਦੇਖੀਏ ਹੁਣ 26 ਚੱਲ ਪਿਆ, 26 ਸਾਲ ਹੋਏ ਨੇ ਆਈ ਨੂੰ।
ਆ ਲੈਂਕਾਂ ਲੁੰਕਾਂ ਦਾ ਦਿਖਾ ਦੇ ਬਿੰਦੂ, ਬਹੁਤ ਸੋਹਣਾ ਟਰੈਕਟਰ ਪਿਆ ਵਾ।
ਹਾਂਜੀ ਵੀਰੇ, ਸਾਫ ਸੁਥਰਾ ਟਰੈਕਟਰ ਪੂਰਾ।
ਰੇਮਾ ਰੂਮਾ ਦਾ ਬਾਈ ਬਹੁਤ ਸਾਫ਼ ਪਿਆ ਨਾ ਟਰੈਕਟਰ। ਠੀਕ ਆ ਵੀਰੇ। ਜਾਂਟੇ ਬਾਈ, ਕੀ ਡਿਮਾਂਡ ਕਰਦੇ ਇਹਦੀ ਆਪਾਂ?
ਡਿਮਾਂਡ ਇਹਦੀ ਕਰਦੇ ਆ 1,95,000 ਰੁਪਏ, ਪਰ ਜੱਸੀ 25,000 ਰੁਪਏ ਛੋਟ ਕਰਦੇ 25 ਛੱਡਦੇ, 170 ਦਾ ਲਾਸਟ ਲਾਸਟ
195। ਠੀਕ ਆ। 25,000 ਰੁਪਏ ਛੱਡ, 170 ਦਾ ਲਾ ਲਓ। ਮੈਂ ਤਾਂ 25,000 ਰੁਪਏ ਪਹਿਲਾਂ ਡਿਸਕਾਊਂਟ ਦੇਦਾ ਹਨਾ ਆਪਾਂ।
ਜੈ ਜੈ। ਹਾਂਜੀ ਵੀਰੇ,
ਜਾਇਜ਼ ਜਿਹੇ ਰੇਟ ਜੇ ਬਣ ਜੂ, 170 ਤੇ ਆਹ ਟਰੈਕਟਰ ਬਣ ਜੂਗਾ, ਦੇਖ ਸਕਦੇ ਹੋ ਤੁਸੀਂ।
ਬਾਕੀ ਯਾਰ 735 ਨਹੀਂ ਦਿੰਦਾ ਕੋਈ ਡਬਲ ਕਲੱਚ, ਆਪਾਂ 744 ਦੇਣ ਲਏ ਆ।
ਬਾਡੀ ਲਾਈਨ ਤਾਂ ਬਹੁਤ ਚੰਗਾ ਪਿਆ। ਆਪਾਂ 44 ਦੇਣ ਲੱਗੇ ਹਨਾ।
ਹਾਂ 44 ਦੇਣ ਲੱਗੇ ਆ। ਵੀ ਇੰਜਨ ਗੇਅਰ ਬਹੁਤ ਚੰਗਾ ਟਰੈਕਟਰ ਦਾ, ਕਿਸੇ ਪਾਸੋਂ ਕਮੀ ਨਹੀਂ, ਛਤਰੀ ਬੰਪਰ ਸਭ ਕੁਛ ਨਾਲ।
ਠੀਕ ਆ। ਹਾਂ, ਸਾਰਾ ਕੁਛ ਨਾਲ ਮਿਲੂ ਹਨਾ।
ਹਾਂਜੀ ਵੀਰੇ,
ਠੀਕ ਆ, ਠੀਕ ਆ। ਤੇ ਅੱਗੇ ਹੋਰ ਕਿਹੜਾ ਵੀਰੇ ਆਪਣੇ ਕੋਲ ਆ?
ਅੱਗੇ ਆ ਗਿਆ ਸੋਨਾਲੀਕਾ 35 ਜੱਸੀ।
ਆਹ ਸੋਨਾਲੀਕਾ 35 ਹਨਾ।
ਹਾਂਜੀ, ਇਹ 2003 4 ਮਾਡਲ ਆ, ਸੌਰੀ
ਠੀਕ ਆ। ਅੱਛਾ, ਇਹ 2004 ਮਾਡਲ ਆ।
2004 ਆ ਵੀਰੇ।
ਠੀਕ ਆ ਵੀਰੇ। ਟਾਇਰਾਂ ਦੀ ਇਹਦੀ ਜੇ ਗੱਲ ਕਰੀਏ ਬਾਈ ਜੰਟੇ ਆਪਾਂ,
ਇਹਦੀ ਟਾਇਰਾਂ ਦੀ ਗੱਲ ਕਰੀਏ, ਟਾਇਰ ਚਾਰੇ ਹੀ ਮੰਨ ਲਾ ਵੀ ਅੱਧੇ ਆ ਵੀਰੇ, ਚਾਰੇ ਹੀ ਅੱਧੇ।
ਚਾਰੇ ਅੱਧੇ ਟਾਇਰ ਆ ਹਨਾ।
ਹਾਂਜੀ,
ਠੀਕ ਆ, ਠੀਕ ਆ। ਆਹ 13 ਦੇ ਟਾਇਰ ਆ ਹਨਾ।
ਇਹ 13 ਦੇ ਗੁੱਡੀਅਰ ਦੇ, ਮੂਹਰਲੇ ਸੀਟ ਕੰਪਨੀ ਦੇ, ਮੰਨ ਲਾ ਵੀ ਸੀਟ ਦੇ ਪਏ 90 ਪੈਸੇ ਹੀ ਆ।
ਆਹ ਗੁੱਡੀਅਰ ਦੇ ਅਗਲੇ ਕਿਹੜੇ ਆ? ਅੱਛਾ, ਇਹ ਸੀਟ ਦੇ। ਅੱਛਾ, ਇਹ 90 ਪੈਸੇ ਪਏ ਆ ਹਨਾ।
ਹਾਂਜੀ ਵੀਰੇ, ਬਾਕੀ ਟਰੈਕਟਰ ਨਾ ਜੈਸੇ ਸੀਲਡ ਆ ਇਹ ਸਾਰਾ, ਹਜੇ ਤੇ ਚਾਬੀ ਨਹੀਂ ਕਿਤੇ ਲੱਗੀ ਟਰੈਕਟਰ ਨੂੰ, ਉਹ ਚੈੱਕ ਕਰਾ ਦੇ, ਕਿਸੇ ਪਾਸੋਂ ਚਾਬੀ ਵੀ ਨਹੀਂ ਲੱਗੀ, ਸਾਰਾ ਸ਼ੀਲਡ ਆ ਟਰੈਕਟਰ।
ਠੀਕ ਆ। ਅੱਛਾ, ਸਾਰੇ ਸੀਲਡ ਆ, ਕਿਤੇ ਵੀ ਨਹੀਂ ਚਾਬੀ ਲੱਗੀ। ਲੈ ਵੀ ਮਿੱਤਰਾ, ਹਾਂ ਲੈ। ਅੱਛਾ, ਸਾਰੇ ਸੀਲਡ ਪਿਆ। ਲੈ ਪੈਰ ਪੂਰ ਦਾ ਬਹੁਤ ਸੋਹਣਾ ਟਰੈਕਟਰ ਪਿਆ ਵੀਰੇ ਇਹ ਵੀ ਹਨਾ।
ਬਾਡੀ ਬੂਡੀ ਦਾ ਉੱਪਰੋਂ ਆਪੋਂ ਸਾਰਾ ਰੀਜਨਲ ਆ
ਅੱਛਾ, ਬਾਡੀ ਲਾਈਨ ਦਾ ਪੇਂਟ ਪੂੰਟ ਦਾ ਕਿਵੇਂ, ਰੀਜਨਲ ਆ ਸਾਰਾ?
ਸਾਰਾ ਵੀਰੇ ਰੀਜਨਲ ਵਾਲੇ ਤੋਂ ਸਾਰਾ, ਕਿਸੇ ਪਾਸੇ ਕਲਮ ਵੀ ਨਹੀਂ ਲੱਗੀ ਹਜੇ ਤੱਕ।
ਅੱਛਾ, ਸਾਰੇ A to Z original ਹੀ ਹੈ।
ਹਾਂ, ਕੋਈ ਬੰਪਰ ਨੂੰ ਨਹੀਂ, ਕੋਈ ਕਿਸੇ ਪਾਸੇ ਨੂੰ ਨਹੀਂ।
ਠੀਕ ਆ।
ਸਲਾਂਸਰ ਵੀ ਨਾਲ ਦਾ, ਸਭ ਕੁਝ ਨਾਲ ਦਾ ਟਰੈਕਟਰ।
ਅੱਛਾ, ਸਲਾਂਸਰ ਵੀ ਨਾਲ ਦਾ ਹੀ ਆ। ਅੱਛਾ, ਠੀਕ ਆ, ਠੀਕ ਆ, ਠੀਕ ਆ।
ਹਾਂ, ਤੇ ਫਸਟ ਪਾਰਟੀ ਦਾ ਹੈ।
ਤੇ ਆਹ ਹਿੱਸਾ ਹੁੱਸਾ ਬਹੁਤ ਸੋਹਣਾ ਪਿਆ ਹਨਾ ਬਾਈ ਜੰਟੇ।
ਸਾਰਾ ਉਵੇਂ ਹੀ ਆ। ਜੇ ਅਸੀਂ ਕਿਸੇ ਪਾਸੋਂ ਵੀ ਤੁਹਾਨੂੰ ਦੱਸਿਆ ਵੀ ਟਰੈਕਟਰ ਨੂੰ ਕਲਮ ਲੱਗੀ ਤਾਂ ਦਿਖਾ ਦੇ। ਆ ਸਾਰਾ ਚੈੱਕ ਕਰਾ ਦੇ ਟਰੈਕਟਰ ਸਾਰਾ ਜੈਨੂਅਨ, ਸਾਰਾ ਸ਼ੀਲਡ ਆ ਟਰੈਕਟਰ।
ਹਾਂ, ਇਧਰੋਂ ਚੈੱਕ ਕਰਵਾ ਮਿੱਤਰਾ, ਸਾਰਾ ਲੈਣ ਸਾਰਾ ਹੀ ਸੀਲਡ ਪਿਆ ਹਨਾ।
ਆ ਵੀ
ਖੋਲ ਕੇ ਵੀ ਦਿਖਾ ਦੇ।
ਲੈ,
ਨਹੀਂ, ਇੱਧਰ ਦਿਖਾ ਆ ਰੇਡੀਏਟਰ।
ਸਾਰਾ ਹੀ ਉਦਾਂ ਹੀ ਪਿਆ ਯਾਰ, ਕੋਰਾ ਹੀ ਕੋਰਾ ਹੀ ਪਿਆ।
ਅੱਛਾ, ਉਵੇਂ ਹੀ ਪਿਆ ਹੈ, ਸੁੱਕਾ ਹੀ ਪਿਆ ਟਰੈਕਟਰ।
ਤੇ ਹਜੇ ਤੇ ਪੀਟੀਓ ਤੇ ਚੱਲਿਆ ਵੀ ਨਹੀਂ ਟਰੈਕਟਰ, ਪੀਟੀਓ ਵੀ ਨਹੀਂ, ਨਾਲ ਦੀ ਆ ਸਾਰਾ ਕੁਛ ਇਹਦਾ, ਕੱਪ ਚੜਿਆ ਪੀਟੀਓ ਤੇ ਤਾਂ।
ਅੱਛਾ, ਠੀਕ ਆ, ਠੀਕ ਆ, ਠੀਕ ਆ। ਟਰੈਕਟਰ ਘੈਂਟ ਪਿਆ ਹਨਾ, ਰਿਮਾਂ ਰੁਮਾਂ ਦਾ ਵੀ ਬਹੁਤ ਸੋਹਣਾ ਪਿਆ ਟਰੈਕਟਰ ਵੀਰੇ ਹਨਾ।
ਪੂਰਾ ਚੰਗਾ, ਰਿਮ ਮਰਗਾੜ ਸਭ ਕੁਛ ਨਾਲ ਦੇ ਆ ਵੀਰੇ, ਮੀਟਰ ਤੱਕ ਨਾਲ ਦੇ ਟਰੈਕਟਰ, ਮੀਟਰ ਵੀ ਨਾਲ ਦੇ, ਸਾਰਾ ਕੁਝ ਰੀਜਨਲ ਟਰੈਕਟਰ ਸਾਰਾ।
ਠੀਕ ਆ, ਠੀਕ ਆ। ਅੱਛਾ, ਮੀਟਰ ਵੀ ਨਾਲ ਦੀ ਆ। ਅੱਛਾ, ਠੀਕ ਆ। ਕਿੰਨਾ ਮਾਡਲ ਸੀ ਵੀਰੇ ਇਹ ਜੰਟੇ?
ਇਹ 2004 4, ਹਾਂਜੀ।
2004 ਮਾਡਲ ਆ। ਇਹਦੀ ਕੀ ਡਿਮਾਂਡ ਆ?
ਡਿਮਾਂਡ ਇਹਦੀ ਊਂ ਤਾਂ ਕਰਦੇ ਆਪਾਂ 1.5 ਲੱਖ ਰੁਪਈਆ।
ਅੱਛਾ, 1.5 ਲੱਖ।
ਹਾਂ, ਪਰ ਜੇ ਅਸੀਂ ਵੇਚਣ ਵਾਲਾ ਇੱਕ ਹੀ ਰੇਟ ਦੇ ਦਿੰਦੇ ਹਾਂ, 1,35,000 ਦਾ ਰੇਟ, ਹਾਂ ਨਾ ਦੇ 1.35 ਦਾ ਸੋਨਾਲੀਕਾ 35 DI।
ਠੀਕ ਆ। ਹਾਂ, 1.35 ਦਾ। ਠੀਕ ਆ।
ਯਾਰ ਕੰਟੀਨੇ ਜਿੰਨਾ ਖਰਚਾ ਆ ਗਿਆ ਥੋੜਾ, ਕੰਟੀਨੇ ਜਿੰਨਾ ਖਰਚਾ, ਟਰੈਕਟਰ ਚੰਗਾ ਤੇ ਟਰੈਕਟਰ ਐ ਨਹੀਂ ਕਿਸੇ ਪਾਸੇ ਕਮੀ ਆ
ਸਾਰਾ ਓਰੀਜਨਲ ਹੈ, ਪਟੀਨੇ ਜਿੰਨਾ ਖਰਚ ਨਾ। ਟਰੈਕਟਰ ਬਹੁਤ ਸਾਫ਼ ਪਿਆ। ਦੂਰੋਂ ਦਿਖਾ ਦੇ ਬਿੰਦੂ ਮਾੜਾ ਜਿਹਾ ਟਰੈਕਟਰ, ਦੂਰੋਂ ਦਿਖਾ ਦੇ। ਲਓ ਮਿੱਤਰੋ, ਟਰੈਕਟਰ ਤੁਸੀਂ ਦੇਖ ਸਕਦੇ ਹੋ, ਰਿਮਾਂ ਰੁਮਾਂ ਤਾਂ ਬਹੁਤ ਸੋਹਣਾ ਪਿਆ, ਹਿੱਸਾ ਬਹੁਤ ਸਾਫ਼ ਪਿਆ। ਬਾਕੀ ਬਾਡੀ ਲਾਈਨ ਸਾਰੇ A to Z, ਕਹਿਣ ਦਾ ਮਤਲਬ ਇਹ ਨਾਲ ਆ, ਦੱਸਣ ਦੀ ਲੋੜ ਨਹੀਂ ਹਨਾ।
ਬਾਈ, ਇਹ ਤੂੰ ਜੜ ਰੀਨ ਵਾਲਾ, ਕੋਈ ਕਿਸੇ ਪਾਸੇ ਕਲਮ ਨਹੀਂ ਲੱਗੀ, ਇੰਜਨ ਗੇਅਰ ਪੂਰਾ ਚੰਗਾ, ਲਾਸਟ ਦੇਣਾ ਹੀ ਆ।
1.35 ਦਾ ਪਲਾਟ ਦੇ ਦਾਂਗੇ। ਠੀਕ ਆ ਵੀਰੇ, 25 15,000 ਰੁਪਏ ਪਹਿਲਾਂ ਹੀ ਛੱਡਤਾ ਆਪਾਂ ਹਨਾ।
ਪਹਿਲਾਂ ਹੀ ਛੱਡਤਾ, ਉਹ ਮਾਨਤਾਨ ਕਰਤਾ।
ਠੀਕ ਆ ਵੀਰੇ। ਤੇ ਅੱਗੇ ਕਿਹੜਾ ਵੀਰੇ ਆਪਣੇ ਕੋਲੇ?
ਅੱਗੇ ਆ ਫੋਰਡ, ਜੇ ਕਿਸੇ ਨੇ ਇੰਜਨ ਗੇਅਰ ਬਹੁਤ ਚੰਗਾ ਟਰੈਕਟਰ ਦਾ ਜ਼ਿਮੀਂਦਾਰ ਨੇ ਲੈਣਾ ਹੋਵੇ, ਓਨਲੀ 80 ਮਾਡਲ 80,000 ਦਾ ਹੀ ਦੇ ਦੇਣਾ, 80,000 ਦਾ ਹੀ ਦੇ ਦੇਣਾ, ਇੰਜਨ ਗੇਅਰ ਦੀ ਗਾਰੰਟੀ ਆ, ਪੂਰਾ ਚੰਗਾ।
ਅੱਛਾ, 80 ਮਾਡਲ 80,000 ਦਾ ਹੀ ਦੇ ਦੇਣਾ। ਠੀਕ ਆ, ਇੰਜਨ ਗੇਅਰ ਦੀ ਗਾਰੰਟੀ ਹੈ ਹਨਾ।
ਹਾਂ,
ਠੀਕ ਆ ਵੀਰੇ, ਓਕੇ।
ਅੱਗੇ ਆ ਗਿਆ ਟਰੈਕਟਰ ਸੋਨਾਲੀਕਾ DI।
ਅੱਛਾ, ਆਹ ਸੋਨਾਲੀਕਾ DI ਹੈ, ਆਹ ਵੀ ਨਗੀਨਾ ਹੀ ਹੈ ਟਰੈਕਟਰ।
ਹਾਂਜੀ ਵੀਰੇ, ਇਹ ਵੀ ਟਰੈਕਟਰ ਪੂਰਾ ਨਗੀਨਾ।
ਠੀਕ ਆ, ਠੀਕ ਆ। ਇਹ ਕਿਵੇਂ ਵੀਰੇ? ਕਾਲੇ ਢੱਡਾਂ ਵਾਲਾ ਟਰੈਕਟਰ ਹੈ।
ਬਾਕੀ ਕਾਲੇ ਢੱਡ ਵਾਲਾ, side gear, double clutch, battery brand new ਆ, ਚੈੱਕ ਕਰਾ ਲਾ, ਹਜੇ ਸਾਲ ਦੀ ਗਾਰੰਟੀ ਦੇਵਾਂਗੇ ਪੂਰੀ।
ਠੀਕ ਆ। ਹਾਂ, ਲੈ ਬੈਟਰੀ ਕਾਗਜ਼ ਵੀ ਉਵੇਂ ਪਿਆ ਹੈ।
ਆਵਾਜੂਨ ਦੀ ਬੈਟਰੀ ਆ ਵੀਰੇ, ਧਰੀ ਪਰਸੋਂ ਆ ਜਿਵੇਂ।
ਅੱਛਾ, ਪਰਸੋਂ ਹੀ ਧਰੀ ਹੈ।
ਹਾਂ, ਜਮਾਂ ਨਵੀਆਂ, ਜਿੰਨਾਂ ਚ ਨਵੀਆਂ ਹੋਣੀਆਂ, ਗਾਰੰਟੀਆਂ ਸਾਲ ਸਾਲ ਦੀਆਂ ਦੇਵਾਂਗੇ, ਸਾਲ ਦੀ ਗਾਰੰਟੀ।
ਠੀਕ ਆ, ਠੀਕ ਆ, ਠੀਕ ਆ, ਠੀਕ ਆ ਵੀਰੇ, ਸਾਲ ਦੀ ਗਾਰੰਟੀ ਦਵਾਂਗੇ ਹਨਾ। ਬਾਕੀ ਟਾਇਰ ਪੂਰ ਦਾਨਾਂ ਦਾ ਬਹੁਤ ਸੋਹਣਾ ਪਿਆ ਟਰੈਕਟਰ ਹਨਾ ਵੀਰੇ ਇਹ ਵੀ।
ਬਹੁਤ ਸੋਹਣਾ ਟਰੈਕਟਰ ਆ ਵੀਰੇ।
ਠੀਕ ਆ। ਟਾਇਰਾਂ ਦੀ ਜੇ ਗੱਲ ਕਰੀਏ ਬਈ ਜਾਂਟੇ?
ਟਾਇਰ ਮਗਰਲੇ 75 ਤੋਂ 80 ਪੈਸੇ ਆ ਜੈਸੇ ਪੂਰੇ ਵੀ ਨਹੀਂ ਹੈ, ਪੂਰੇ ਟਾਇਰ ਆ, ਗੁੱਡੀਅਰ ਤੇ MRF ਦੀ ਜੋੜੀ ਆ।
ਅੱਛਾ, ਮਗਰਲੇ 75 ਤੋਂ 80 ਪੈਸੇ ਗੁੱਡੀਅਰ ਦੇ ਟਾਇਰ ਹਨਾ। ਅੱਛਾ, ਆਹ MRF ਦੀ ਜੋੜੀ ਹੈ।
ਹਾਂ, ਮੂਹਰੇ ਐਮਆਰ,
ਠੀਕ ਆ, ਇਹ ਵੀ ਟਾਇਰ ਸਾਫ਼ ਹੈ ਹਨਾ।
ਮੋਟੇ ਪਾਈਪਾਂ ਦੀ ਵੇਖ, ਵੱਡ ਕਿਹੜੇ ਹਿਸਾਬ ਦਾ ਲੱਗਾ, ਛਤਰੀ ਫੁੱਲ, ਸਾਰਾ ਕੁਝ ਨਾਲ ਦਾ ਬਾਈ, ਸਾਰਾ ਨਾਲ ਦਾ,
ਆਹ 40 ਜੁਲੀ ਜੀ ਨਾਲ ਦੀ ਵੀ। ਅੱਛਾ, ਸਾਰਾ ਕੁਝ ਨਾਲ ਦਾ ਹੀ ਹੈ। ਠੀਕ ਆ, ਠੀਕ ਆ। ਲਓ ਵੀ ਮਿੱਤਰੋ, ਦੇ ਸਕਦੇ ਹੋ ਛਤਰੀ ਛਤਰੀ, ਗੱਲਬਾਤ ਆ ਟਰੈਕਟਰ 'ਚ ਹੈ।
ਪੂਰਾ ਚੰਗਾ ਟਰੈਕਟਰ ਜੱਸੀ, ਕੋਈ ਕਿਸੇ ਪਾਸੇ ਕਮੀ ਨਹੀਂ।
ਠੀਕ ਹੈ ਵੀਰੇ। ਕਿੰਨਾ ਮਾਡਲ ਸੀ ਵੀਰੇ ਇਹ ਜੰਟੇ?
2007 ਮਾਡਲ ਆ, 2007 ਮਾਡਲ ਆ, ਚੈੱਕ ਕਰਾ ਦੇ।
ਅੱਛਾ, 2007 ਮਾਡਲ ਆ। ਠੀਕ ਆ। ਕੀ ਡਿਮਾਂਡ ਕਰਦੇ ਇਹਦੀ ਆਪਾਂ?
ਆਪਾਂ ਡਿਮਾਂਡ ਤਾਂ ਵੇਚਣ ਵਾਲੀ ਦਾ ਕਰਦੇ ਆ 1,95,000 ਰੁਪਈਆ, ਪਰ ਦੇਣਾ 1.75 ਦਾ।
1.95। ਠੀਕ ਆ, ਦੇਣਾ 1.75 ਦਾ।
ਹਾਂ, ਕੋਈ ਜ਼ਿਆਦਾ ਰੇਟ ਨਹੀਂ, ਡਬਲ ਕਲੱਚ, 6 ਝਰੀ ਆ, 80 ਪੈਸੇ ਟਾਇਰਾਂ 'ਚ।
ਅੱਛਾ ਅੱਛਾ, ਠੀਕ ਆ, 20 ਇਹ 'ਚ ਛੱਡਤਾ।
ਹਾਂ, 20 ਇਹ 'ਚੋਂ ਛੱਡ।
ਲਓ ਮਿੱਤਰੋ, 175 ਦਾ ਟਰੈਕਟਰ ਬਣ ਜੂਗਾ, ਦੇਖ ਸਕਦੇ ਹੋ ਤੁਸੀਂ। ਇੱਕ ਵਾਰੀ ਪਿੰਦੂ ਇਹ ਵੀ ਦੂਰੋਂ ਦਿਖਾ ਦਿਓ, ਟਰੈਕਟਰ ਬਹੁਤ ਸਾਫ਼ ਪਿਆ ਵਾ, ਡਬਲ ਕਲੱਚ।
ਡਬਲ ਕਲੱਚ ਆ ਨਾਲੇ ਵੀ ਵਾਧਾ ਟਰੈਕਟਰ 'ਚ, ਇੰਨੀ ਗੱਲ ਆ।
ਹਾਂ, ਜਾਇਜ਼ ਜਿਹਾ ਰੇਟ ਆ ਨਾਲੇ।
ਸੋਨਾਲੀਕਾ 35 ਮਿਲਦਾ ਨਹੀਂ, ਲੋਕੀ 2.25 ਦੋ ਮੰਗੀ ਜਾਂਦੇ ਇਹਨਾਂ ਦਾ।
ਹਾਂ ਬਿਲਕੁਲ ਵੀਰੇ।
ਹਾਂ, ਆਪਾਂ ਦਾ ਰੇਟ ਹੀ ਬਹੁਤ ਜਾਇਜ਼ ਰੱਖਿਆ,
7 ਮਾਡਲ ਆ, 170 ਦਾ ਬਣ, 75 ਦਾ, 75 ਦਾ, 20 ਆਪਾਂ ਛੱਡ, 95 ਮੰਗਦੇ ਆ।
175 ਦਾ ਓਨਲੀ ਦੇਣਾ। ਹਾਂ, 95 ਡਿਮਾਂਡ ਕਰਦੇ।
ਠੀਕ ਆ।
ਹਾਂਜੀ ਵੀਰੇ।
ਲਓ ਮਿੱਤਰੋ, ਟਰੈਕਟਰ ਆ ਵੀ ਦੇਖ ਸਕਦੇ ਹੋ ਤੁਸੀਂ, 175 ਦਾ ਬਣ ਜੂਗਾ। ਤੇ ਬਾਕੀ ਫਾਰਮ ਟਰੈਕ ਤੇ 60 ਵਾਲਾ,
ਫਾਰਮ 60 2002 ਮਾਡਲ।
ਇਹ 2000।
ਹਾਂ ਜੱਸੀ, ਟਰੈਕਟਰ ਚੈੱਕ ਕਰਾ, ਸਾਰਾ ਨਗੀਨੇ ਵਰਗਾ ਪਿਆ।
ਹਾਂ,
ਟਾਇਰ MRF ਦੇ ਮਗਰਲੇ MRF ਹੀ ਘਸਿਆ ਹਜੇ, ਜਮਾਂ ਨਵੇਂ ਆ, ਜਮਾਂ ਨਵੇਂ ਆ, MRF ਹੀ ਘਸਦਾ ਪਿਆ ਟਾਇਰਾਂ।
ਅੱਛਾ, ਆ MRP ਹੈ। ਠੀਕ ਆ, ਜਮਾ ਨਵੇਂ ਟਾਇਰ ਹੈ MRP। ਹਾਂ ਬਿਲਕੁਲ ਬਿਲਕੁਲ। ਤੇ ਰਿਮਾ ਰੁਮਾ ਦਾ ਬਹੁਤ ਸਾਫ ਪਿਆ ਹਨਾ ਬਈ ਜਾਂਟੇ ਵੀ।
ਸਾਰਾ ਟਰੈਕਟਰ ਚੈੱਕ ਕਰਾ ਦੇ, ਸਾਰਾ ਜੈਨੂਅਨ ਆ, ਠੀਕ ਹੈ ਨਾ?
ਹਾਂ, ਇਹ ਵੀ ਦਿਖਾ ਪਿੰਦੂ ਦੂਰੋਂ ਮਾੜਾ ਜਿਹਾ ਟਰੈਕਟਰ ਦਿਖਾ ਯਾਰ, ਬਾਡੀ ਲਾਈਨ ਦਾ ਬਹੁਤ ਸੋਹਣਾ ਟਰੈਕਟਰ ਪਿਆ ਵਾ ਹਨਾ, ਕੋਰਾ ਹੀ ਪਿਆ ਹਨਾ।
ਉਵੇਂ ਕੋਰਾ ਹੀ ਪਿਆ ਟਰੈਕਟਰ ਇੰਜਨ ਗੇਅਰ ਦਾ। ਬੈਟਰੀ ਇਹ ਚ ਵੀ ਬਿਲਕੁਲ ਨਵੀਂ, ਬ੍ਰਾਂਡ ਨਿਊ।
ਅੱਛਾ, ਇਹਦੇ 'ਚ ਵੀ ਨਵੀਂ ਆਈ ਹੈ।
ਹਾਂ, ਇਹਦੇ ਚ ਵੀ ਨਵੀਂ।
ਠੀਕ ਆ ਠੀਕ ਆ। ਖੋਲ ਕੇ ਦੇਖੀ ਬਈ ਜੰਟ ਮਾੜਾ ਜਿਹਾ,
ਦਿਖਾਓ ਜੀ, ਦਿਖਾਓ ਜੀ।
ਦਿਖਾ ਬਿੰਦੂ ਮਾੜਾ ਜਿਹਾ। ਲੈ ਆਹ ਸਟਿੱਕਰ ਸੁੱਕਰ ਦੇ ਨਾਲ ਦੀ ਨਾ, ਰੇਡੀਏਟਰ ਬਹੁਤ ਸਾਫ ਪਿਆ ਹਨਾ ਬਈ ਜੰਟੇ, ਆਹ ਵੀ ਨਾਲ ਦੀ ਹੈ।
ਸਾਰਾ ਜੱਸੀ ਉਵੇਂ ਹੀ ਜਿਵੇਂ ਟਰੈਕਟਰ ਪਿਆ ਉਵੇਂ, ਸਾਰਾ ਕੁਝ ਨਾਲ ਦਾ ਵੀਰੇ, ਕੋਈ ਕਿਸੇ ਪਾਸੋਂ ਐ ਨਹੀਂ ਕਹਿ ਸਕਦਾ ਟਰੈਕਟਰ ਖੁੰਝਾ ਹੈ।
ਲੈ ਆਹ ਦੇਖ ਸਕਦਾ ਮਿੱਤਰੋ, ਇਹ ਵੀ ਸੁੱਕਾ ਹੀ ਪਿਆ ਟਰੈਕਟਰ ਕਹਿਣ ਦਾ ਮਤਲਬ।
ਹਾਂ, ਇਧਰੋਂ ਬੈਟਰੀ ਚੈੱਕ ਕਰਾ ਦੇ ਵੀਰੇ, ਪਾਵਰ ਜ਼ੋਨ ਦੀ ਬੈਟਰੀ ਜਮਾਂ ਨਵੀਂ ਹੈ, ਸਾਲ ਦੀ ਗਾਰੰਟੀ, ਬਿੱਲ ਦਵਾਂਗੇ।
ਆਹ ਦੇ ਕਾਗਜ਼ ਇਹ ਤੇ ਵੀ ਉਵੇਂ ਹੀ ਆ ਹਨਾ, ਬਿੱਲ ਦਵਾਂਗੇ, ਸਾਲ ਦੀ ਗਾਰੰਟੀ ਹੈ। ਠੀਕ ਆ ਵੀਰੇ। ਤੇ ਟਾਇਰ ਪੂਰ ਦਾਣੇ ਦੇ ਵੀ ਬਹੁਤ ਸਾਫ ਪਿਆ ਹਨਾ ਬਈ ਜੰਟ।
ਡਬਲ ਕਲੱਚ ਆ, ਮਗਰਲੇ ਹਿੱਸੇ ਦਾ ਚੈੱਕ ਕਰ, ਮਗਰੋਂ ਹੁੱਕ ਵੇਖ ਟਰੈਕਟਰ ਦੇ ਕਿੱਡੀ ਲੱਗੀ ਹੈ,
ਹਾਂ, ਹੁੱਕ ਦਿਖਾ ਮਾੜੀ ਜੀ।
ਡੰਡਾ ਫੱਟੀ ਨਾਲ ਆ, ਸੀਟ ਬਿਲਕੁਲ ਨਵੀਂ ਆ।
ਠੀਕ ਆ। ਅੱਛਾ, ਡੰਡਾ ਫੱਟੀ ਸਾਰਾ ਕੁਛ ਨਾਲ ਆ ਹੈ।
ਹਾਂ, ਹੁੱਕ ਵੇਖ ਕਿੱਡੀ ਲੱਗੀ, 50 ਕਿਲੋ ਵਾਲੀ ਹੁੱਕ ਹੀ ਲੱਗੀ ਆ ਬਾਈ।
ਹਾਂ, ਹਾਕੀ ਬਹੁਤ ਹੈਵੀ ਹੈ ਬਈ ਹੈ।
ਹਾਂ, ਇਹ ਨਾ ਇੱਧਰ ਜਿਹੜੇ ਭਰਾ ਨਾ, ਇਹ ਜਿਹੜਾ ਗੰਨੇ ਗੁੰਨੇ ਦਾ ਕੰਮ ਕਾਰ ਜ਼ਿਆਦਾ ਕਰਦੇ ਆ, ਠੀਕ ਹੈ ਨਾ?
ਇਹ ਦੂਜੀ ਐਡਜਸਟੇਬਲ ਆ ਤਾਂ ਠਾਂਡ ਆਈ। ਹਾਂ ਹਾਂ ਹਾਂ,
ਇਹ ਏਰੀਆ ਜ਼ਿਆਦਾ ਗੰਨੇ ਦਾ ਕਰਦਾ ਕਰਕੇ ਹੁੱਕਾਂ ਵੱਡੀਆਂ ਲਵਾਉਂਦੇ ਆ।
ਠੀਕ ਆ ਠੀਕ ਆ ਠੀਕ।
ਹਾਂ, ਕਿਉਂਕਿ PB 41 number ਆ।
ਹਾਕੀ ਬਹੁਤ ਹੈਵੀ ਹੈ ਬਾਈ। ਅੱਛਾ, PB 41 number ਹੈ।
ਹਾਂ, ਤੇ ਟਰੈਕਟਰ ਫਸਟ ਓਨਰ 2002 ਆ, ਫਸਟ ਓਨਰ।
ਠੀਕ ਆ। ਇਹ 2002 ਮਾਡਲ ਆ, ਫਸਟ ਓਨਰ ਆ। ਠੀਕ ਆ। ਕੀ ਡਿਮਾਂਡ ਹੈ ਜੀ ਬਾਈ ਜਾਨ?
ਡਿਮਾਂਡ ਇਹਦੀ ਕਰਦੇ 2 ਲੱਖ ਤੇ 10,000, ਪਰ ਵੇਚਣਾ ਰੇਟ 195 ਦਾ ਦੇ ਦਾਂਗੇ।
210। ਠੀਕ, 195 ਦਾ।
ਹਾਂ ਜੱਸੀ, ਜਾਇਜ਼ ਰੇਟ ਆ।
ਠੀਕ ਆ।
ਟਾਇਰ ਵੇਖ ਟਰੈਕਟਰ ਤੇ, 50,000 ਦੇ ਟਾਇਰ ਹੀ ਖੜੇ ਆ ਇਕੱਲੇ, ਹਨਾ?
ਹਾਂ, ਬਹੁਤ ਸੋਹਣਾ ਯਾਰ ਟਰੈਕਟਰ, ਬਿਲਕੁਲ ਜੈ ਰੇਟ ਵੀ ਮਿੱਤਰੋ ਜਾਇਜ਼ ਆ ਟਰੈਕਟਰ ਦਾ, ਦੇਖ ਸਕਦੇ ਹੋ ਤੁਸੀਂ।
2002 ਮਾਡਲ ਦੇਣਾ ਨਹੀਂ ਕਿਸੇ ਨੇ, 2.25 ਦੋ ਦਾ ਦਿੰਦੇ ਆ, ਆਪਾਂ ਤਾਂ ਜਾਇਜ਼ ਜਿਹਾ ਰੇਟ ਕੀਤਾ ਟਰੈਕਟਰ 195 ਦਾ ਓਨਲੀ ਦੇ ਦਾਂਗੇ ਸਾਰਾ।
195 ਦਾ, ਉਹੀ ਮੈਂ ਕਹੀ ਇਹਨੂੰ, ਸਾਰਾ ਓਰੀਜਨਲ ਟਰੈਕਟਰ, ਰੰਗ ਪੇਂਟ ਦਾ, ਬਾਡੀ ਲਾਈਨ ਦਾ ਸਾਰਾ ਓਰੀਜਨਲ ਹੈ,
ਯਾਰ ਚੀਜ਼ ਤੂੰ ਇਹ ਦੇਖ ਵੀ ਟਰੈਕਟਰ ਸੁਥਰਾ ਵੇਖ ਕਿੰਨਾ, ਕਿਸੇ ਪਾਸੋਂ ਕੋਈ ਕਮੀ ਨਹੀਂ ਗੀ।
ਸਾਫ ਸੁਥਰਾ ਬਹੁਤ ਆ। ਹਾਂ, ਕੋਈ ਕਮੀ ਪੇਸ਼ੀ ਨਹੀਂ। ਇੱਧਰ ਵੀ ਦਿਖਾ ਦੇ ਬਿੰਦੂ, ਨਿਗਾਹ ਮਰਵਾ ਦੇ ਮਾੜੀ ਜੀ। ਲਓ ਮਿੱਤਰੋ, ਟਰੈਕਟਰ ਆ ਵੀ ਛੱਡਣ ਵਾਲੇ ਦੇਖ ਸਕਦੇ ਹੋ ਤੁਸੀਂ। ਮਤਲਬ ਹਰੇਕ ਟਰੈਕਟਰ ਵਿੱਚ ਡਿਸਕਾਊਂਟ ਆਪਾਂ ਲਾ ਹੀ ਦਿੱਤਾ ਹਨਾ।
ਹਰ ਇੱਕ ਚੋਂ, ਹਰ ਇੱਕ ਚੋਂ।
ਠੀਕ ਹੈ। ਹੋਰ ਕਿਹੜਾ ਵੀਰੇ ਆਪਣੇ ਕੋਲੇ?
ਅੱਗੇ 3610 ਇਹ ਆਇਆ ਹੀ ਆ ਹਜੇ, ਟਰੈਕਟਰ ਧੁੱਤਾ ਵੀ ਨਹੀਂ ਅਸੀਂ, ਆਇਆ ਹੀ ਆ ਹਜੇ।
ਅੱਛਾ, ਆਹ 37 ਦਾ ਹੈ। ਅੱਛਾ, ਇਹ ਆਇਆ ਹੀ ਹੈ, ਉਵੇਂ ਹੀ ਹੈ ਖੜਾ।
ਤੇ ਇੰਜਨ ਗੇਅਰ ਟਰੈਕਟਰ ਦਾ ਪੂਰਾ ਛੱਕੇ ਬੰਦਾ, ਵਾਹ ਕੇ ਚੈੱਕ ਕਰਕੇ ਲੈ ਜਾਓ, ਵਾਹ ਕੇ ਚੈੱਕ ਕਰਕੇ ਲੈ ਜਾਓ।
ਅੱਛਾ, ਵਾਹ ਕੇ ਚੈੱਕ ਕਰਕੇ ਲਿਆ ਸਕਦਾ।
ਨਵੀਂ ਜੋੜੀ ਮਗਰਲੀ ਜੇਕੇ ਦੀ, ਮੂਹਰਲੇ ਜੇਕੇ ਦੀ ਹੈਗੀ ਆ 70 ਪੈਸੇ ਟਾਇਰ।
ਲਓ ਵੀ ਮਿੱਤਰੋ। ਅੱਛਾ, ਆਹ ਜੇਕੇ ਦੀ ਆ ਹੈ, ਮੂਹਰਲੇ ਵੀ ਜੇਕੇ ਦੀ ਹੈ।
ਹਾਂਜੀ, ਮੂਹਰਲੇ ਵੀ ਜੇਕੇ ਦੇ, ਚਾਰੇ ਜੇਕੇ ਦੇ।
ਅੱਛਾ, ਟਰੈਕਟਰ ਟਾਇਰ ਵੀ ਸਾਫ਼ ਹੈ ਨਾ ਪੂਰੇ ਵਧੀਆ।
ਤੂੰ ਟਰੈਕਟਰ ਦੇਖ ਯਾਰ ਬਾਈ, ਆ ਚੀਜ਼ ਚੈੱਕ ਕਰਾ, ਸਾਰਾ ਜੈਨੂਅਲ ਆ, ਓਰੀਜਨਲ ਆ ਟਰੈਕਟਰ, ਕਿਸੇ ਪਾਸੋਂ ਕੋਈ ਬੁਰਸ਼ ਨਹੀਂ ਲੱਗਿਆਗਾ, ਕੋਈ ਮਰਗਾੜ ਨਹੀਂ ਗਲਿਆਗਾ।
ਅੱਛਾ, ਸਾਰਾ ਜੈਨੂਅਨ ਹੀ ਆ, ਓਰੀਜਨਲ ਹੀ ਆ ਸਾਰਾ। ਠੀਕ ਆ ਠੀਕ ਆ। ਮਤਲਬ ਵੀ ਉਵੇਂ ਹੀ ਪਿਆ ਵਾ ਹਜੇ।
ਪਰਲੇ ਪਾਸੇ ਵੀ ਚੈੱਕ ਕਰਾ ਦੇ, 13 ਆ ਕੇ ਉਵੇਂ ਖੜਾ ਹੀ ਆ ਟਰੈਕਟਰ।
ਹਜੇ ਲਿਆ ਕੇ ਖੜਾਇਆ ਹੀ ਹੈ। ਅੱਛਾ, ਉਵੇਂ ਹੀ ਖੜਾ।
PB 13 number ਆ, ਠੀਕ ਹੈ ਨਾ?
ਇਹ ਵੀ 13 ਨੰਬਰ ਹੈ।
ਫਸਟ ਓਨਰ ਆ, ਫਸਟ ਪਾਰਟੀ, ਸਰਵਿਸ ਬਿਲਕੁਲ ਨਵੀਂ ਆ, ਸਰਵਿਸ ਬਿਲਕੁਲ ਨਵੀਂ ਆ।
ਫਸਟ ਪਾਰਟੀ ਆ, ਬਾਡੀ ਲਾਈਨ ਦਾ ਸਾਰਾ। ਅੱਛਾ, ਸਰਵਿਸ ਨਵੀਂ ਆ ਬਿਲਕੁਲ। ਠੀਕ ਆ ਵੀਰੇ, ਓਕੇ।
ਹਾਂ, ਫਿਲਟਰ ਫੁਲਟਰ, ਡੀਜ਼ਲ ਫਿਲਟਰ ਸਭ ਚੇਂਜ ਆ। ਪਿੱਛੇ ਦੀ ਟਰੈਕਟਰ ਚੈੱਕ ਕਰਾ ਦੇ ਸਾਰਾ ਟਰੈਕਟਰ
ਇੱਧਰ ਦੀ ਬੈਕ ਸਾਈਡ ਦੀ ਦਿਖਾ ਦੇ ਪਿੰਦੂ। ਸੁੱਕਾ ਹੀ ਪਿਆ ਟਰੈਕਟਰ ਇਹ ਵੀ ਹੈ ਵੀਰੇ।
ਸਾਰਾ ਨਾਲ ਦਾ ਜੱਸੀ, ਕੋਈ ਵੀ ਟਰੈਕਟਰ ਦਾ ਕੋਈ ਪਾਰਟ ਨਹੀਂ ਨਾਲ ਲੱਗਾ ਵੀਰੇ।
ਅੱਛਾ, ਸਾਰਾ ਹੀ ਨਾਲ ਦਾ। ਬੈਟਰੀ ਬੂਟਰੀ ਵੀਰੇ ਓਕੇ ਇਹਦੀ ਜਮਾ?
ਬੈਟਰੀ ਸੈਲਫ ਸਟਾਰਟ ਦਵਾਂਗੇ, ਡੰਡਾ ਫੱਟੀ ਨਾਲ।
ਠੀਕ ਆ, ਡੰਡਾ ਫੱਟੀ ਨਾਲ ਵੀਰੇ।
ਬੈਟਰੀ ਦੀ ਟੈਨਸ਼ਨ ਨਾ ਲੈ, ਬੈਟਰੀਆਂ ਤਾਂ ਨਵੀਆਂ ਰਖਾਈ ਜਾਂਦੇ ਤਾਂ ਹੀ ਵੀ ਕਿਸੇ ਨੂੰ ਗਾਹਕ ਨੂੰ ਆਏ ਨਾ ਹੋਵੇ ਵੀ ਆ ਕੇ ਇੱਥੇ ਕੋਈ ਦਿੱਕਤ ਆ, ਹਨਾ।
ਹਾਂ ਹਾਂ, ਨਹੀਂ ਨਹੀਂ, ਬਿਲਕੁਲ ਬਿਲਕੁਲ ਵੀਰੇ, ਹਾਂ ਬਿਲਕੁਲ ਬਈ।
ਆਹ ਵੇਖ ਲੈ ਚੈੱਕ ਕਰਕੇ ਜੱਸੀ, ਸਟਿੱਕਰ ਸਟੁੱਕਰ ਜੇ ਨਾਲ ਦੇ।
ਅੱਛਾ, ਸਾਰੇ ਨਾਲ ਦੀ ਹੈ ਲੈ।
ਆਹ ਵੇਖ ਲਾ, ਟਰੈਕਟਰ ਉਵੇਂ ਪਿਆ ਵੀਰੇ, ਹਜੇ ਧੋਤਾ ਨਹੀਂ ਕਿਸੇ ਪਾਸੇ। ਮੈਂ ਪਹਿਲਾਂ ਗਿਆ, ਠੰਡ ਕਰਕੇ ਅਸੀਂ ਵੀ ਨਹੀਂ ਛੇੜਿਆ ਹੈਗਾ, ਉਵੇਂ ਲਿਆ ਕੇ ਅੰਦਰ ਖੜਾਤਾ ਟਰੈਕਟਰ।
ਅੱਛਾ ਅੱਛਾ, ਉਵੇਂ ਖੜਾ ਵਾ। ਤੇ ਲਓ ਵੀ ਮਿੱਤਰੋ, ਟਰੈਕਟਰ ਆ ਵੀ ਫੋਰਡ, ਕਿਹੜਾ ਇਹ? 3610, ਫੋਰਡ 3610 ਹੈ।
36 ਦਾ। ਹਾਂਜੀ, ਰੀਜਨਲ ਵੀਰੇ ਸਾਰਾ।
ਟਰੈਕਟਰ ਓਰੀਜਨਲ ਵਾਲਾ, ਮਤਲਬ ਕਹਿੰਦਾ ਸਾਰਾ ਸਾਰਾ ਓਰੀਜਨਲ ਟਰੈਕਟਰ ਦੇਖ ਸਕਦੇ ਹੋ ਤੁਸੀਂ। ਕਿੰਨਾ ਮਾਡਲ ਦੱਸਿਆ ਸੀ ਵੀਰੇ?
ਇਹ 92 ਮਾਡਲ ਆਈ ਹੈ।
92।
ਹਾਂਜੀ ਵੀਰੇ, ਡਿਮਾਂਡ ਯਾਰ ਇਹਦੀ ਕਰਨ ਨੂੰ ਤਾਂ 1,45,000 ਰੁਪਈਆ, 1.35 ਦਾ ਰੇਟ ਦੇ ਦਾਂ।
ਇਹਦੀ ਕੀ ਡਿਮਾਂਡ ਕਰਦੇ ਬਈ ਜੰਟੇ? ਠੀਕ ਆ, 1.35 ਦਾ ਦੇ ਦਾਂਗੇ।
1.35 ਦਾ ਨਵੀਂ ਜੋੜੀ ਟਾਇਰਾਂ ਦੀ ਹੈ, ਤੇ ਕੀ ਇਹਦਾ 50,000 ਦੇ ਟਾਇਰ ਹੀ ਬਣ ਜਾਂਦੇ ਨੂੰ, ਹਨਾ।
ਟਾਇਰ ਹੀ ਬਣ ਜਾਂਦੇ ਨਾ।
ਤੇ 36 10 ਦੀ ਫੁੱਲ ਡਿਮਾਂਡ ਅੱਗੇ ਆਪਾਂ ਕਿੰਨੀ ਵੇਚੇ।
ਹਾਂ ਹਾਂ, ਡਿਮਾਂਡ ਬਹੁਤ ਆ ਬਈ।
ਸੋਹਣਾ ਟਰੈਕਟਰ ਲਿਆਉਣਾ, ਸ਼ੌਕੀਨ ਲਿਆਉਣਾ ਤੇ ਫੋਰਡ ਵੀ ਲਿਆਉਣੇ ਆ।
ਬਿਲਕੁਲ ਬਿਲਕੁਲ। ਲਓ ਵੀ ਮਿੱਤਰੋ, ਹਾਂ,
ਫੋਰਡ ਆਪਾਂ ਆਹ 2-3 ਦਿਨ ਰੁਕ ਜਾ, ਤਿੰਨਾਂ ਦਿਨਾਂ ਬਾਅਦ ਤਿੰਨ ਹੀ ਫੋਰਡ ਪਾਉਂਗਾ ਤੇ ਸਿਰੇ ਸਿਰੇ ਵਾਲੇ ਤਿੰਨੇ 95 95 ਮਾਡਲ, ਤਿੰਨੇ 95।
ਤਿੰਨੇ ਹੀ ਪਾਉਣੇ ਆਪਾਂ, ਫੋਰਡ ਹੀ ਪਾਉਣੇ ਆ। ਅੱਛਾ, 95 95 ਮਾਡਲ। ਲਓ ਵੀ ਮਿੱਤਰੋ, ਫੋਰਡ ਦੇ ਸ਼ੌਕੀਨਾਂ ਲਈ, ਵੀਰਾਂ ਲਈ ਆਹ ਦੇਖ ਸਕਦੇ ਹੋ ਤੁਸੀਂ।
ਇੱਕ ਆਪਣੇ ਕੋਲ 32 30 ਆਉਣਾ।
ਬਾਈ ਹੁਣ ਬਹੁਤ ਮੈਸੇਜ ਆਪਾਂ ਨੂੰ ਆਉਂਦੇ ਵੀਰੇ।
ਹਾਂ ਵੀਰੇ, ਵਿਕਦਾ ਹੀ ਆਪਣਾ ਟਰੈਕਟਰ ਜ਼ਿਆਦਾ ਹੈ, ਛੋਟਾ ਹਨਾ, 10 ਪੂਰੇ ਵਿਕਦੇ ਆ।
ਹਾਂ, ਫੋਰਡ 3600, ਫੋਰਡ 3610 ਤੇ ਟਰੈਕਟਰ ਜਿਹੜਾ ਵੀ ਲੈਣਾ ਬਾਈ ਕੋਲੇ ਖੜਾ ਦੇਖ ਸਕਦੇ, ਸਾਰੇ A to Z original ਵਾਹ ਕੇ ਚੈੱਕ ਕਰਕੇ ਟਰੈਕਟਰ ਲਿਆ ਸਕਦੇ ਹੋ। 1.45 ਆ ਤੇ 1.35 ਦਾ ਦੇ ਦਾਂਗੇ।
1.35 ਦਾ ਆਪਾਂ ਦੇ ਦਾਂਗੇ।
ਠੀਕ ਆ, first owner ਵੀ ਤੇਰਾ, First party tractor ਦੇ ਸਕਦੇ, 10,000 ਰੁਪਏ ਇਹਦੇ ਵਿੱਚੋਂ ਛੱਡਤਾ, ਜਾਇਜ਼ ਜਿਹਾ ਰੇਟ ਆ ਹਨਾ।
PB 13 first owner, first owner. ਜੈ ਜੈ।
ਠੀਕ ਆ, ਹੋਰ ਕਿਹੜਾ ਵੀਰੇ?
ਅੱਗੇ ਵੀ 36 10 ਸੀ, ਫਿਰ ਆ ਗਿਆ 36 10।
ਅੱਛਾ, ਆਹ ਵੀ ਨੰਬਰ ਦਾ।
ਵੇਖ ਸ਼ਕੀਨ, ਵੇਖ ਟਰੈਕਟਰ ਕਿੰਨਾ ਟਰੈਕਟਰ ਇਹ ਉਹਦੇ ਨੂੰ ਵੀ ਜ਼ਿਆਦਾ ਸ਼ਕੀਨ ਆ, ਇਹ ਉਹਦੇ ਨੂੰ ਵੀ ਸ਼ਕੀਨ ਆ।
ਠੀਕ ਆ। ਹਾਂ, ਟਰੈਕਟਰ ਵੀ ਬਹੁਤ ਸੋਹਣਾ ਪਿਆ ਹੈ। ਹੈ ਹਾਂ, ਆਹ ਉਹਦੇ ਨਾਲ ਵੀ ਸਾਫ ਪਿਆ ਨਾ ਟਰੈਕਟਰ।
ਹਾਂਜੀ ਹਾਂ,
ਠੀਕ ਆ, ਇਹ ਕਿਵੇਂ ਵੀਰੇ ਬਾਡੀ ਲਾਈਨ ਦਾ?
ਸਾਰਾ ਰੀਜਨਲ ਟਰੈਕਟਰ ਤੇਰੇ ਸਾਹਮਣੇ ਜੱਸੀ ਖੜਾ ਸਾਰਾ ਸਾਰਾ ਵੀਰੇ।
ਅੱਛਾ, ਸਾਰੇ ਰੀਜਨਲ ਆ।
ਕੱਲੇ ਇਹਦੇ ਆਹ ਪੇਂਟ ਹੋਏ ਆ ਬਸ, ਉਹ ਵੀ ਮੂਹਰੇ ਲੱਗੇ ਇੱਕ ਆ।
ਠੀਕ ਆ। ਅੱਛਾ ਅੱਛਾ, ਆਹ ਪੇਂਟ ਹੋਇਆ ਤੇ ਆਹ ਹੋਈ ਆ।
ਹਾਂ ਬਸ, ਬਾਕੀ ਹੋਰ ਕੋਈ ਨਹੀਂ ਹੈਗਾ ਕਿਸੇ ਪਾਸੇ।
ਠੀਕ ਆ। ਤੇ ਟਾਇਰਾਂ ਦੀ ਜੇ ਬਈ ਜੰਟੇ ਗੱਲ ਕਰੀਏ ਆਪਾਂ,
ਟਾਇਰ ਸਹੀ ਹੈ ਇਸ ਵਕਤ ਵੀਰੇ, 80 ਪੈਸੇ ਚਾਰੇ, ਅਪੋਲੋ ਕੰਪਨੀ ਦੇ।
80 ਪੈਸੇ ਅਪੋਲੋ ਕੰਪਨੀ ਦੇ ਆ ਤੇ ਅਗਲੇ ਵੀ ਉਨੇ ਹੀ ਹਨਾ।
ਹਾਂ, ਅਗਲੇ ਵੀ ਉਨੇ ਹੀ ਆ, ਮੂਹਰਲੇ ਵੀ ਉਨੇ ਹੀ ਆ, ਕਿਸੇ ਪਾਸਿਓਂ ਕੋਈ ਖੁੰਝਿਆ ਨਹੀਂ ਰੇਟ।
ਠੀਕ ਆ। ਬਾਕੀ ਇਹਦੇ ਵੀ ਸਟਿੱਕਰ ਸਟੁੱਕਰ ਜੇ ਨਾਲ ਦੀ ਆ।
ਬਾਈ ਸਭ ਕੁਝ ਨਾਲ ਦਾ, ਡੈਕ ਡੁੱਕ ਲੱਗਾ ਆਵੇ ਲੈ, ਜ਼ਿਮੀਦਾਰਾ ਟਰੈਕਟਰ ਆ।
ਹਾਂ, ਅੱਛਾ ਲੈ, ਉਹ ਉਵੇਂ ਘਸੇ ਵੇ ਨਾਲ ਦੀ ਹੈ।
ਆਹ ਦੇਖ ਲੈ, ਚੈੱਕ ਕਰਾ ਦੇ ਨਾ, ਨਾਲ ਦਾ ਹੀ ਸਾਰਾ ਕੁਝ ਅਸੀਂ।
ਠੀਕ ਆ ਠੀਕ ਆ।
ਆਹ ਦੇਖ ਸੁੱਚਾਂ ਸੱਚੇ ਨੇ ਕਿਸੇ ਨੇ ਪੈਸੇ ਲਾਏ ਆ, ਇਦਾਂ ਦੇ ਉਵੇਂ ਨਹੀਂ ਕੋਈ ਹਰ ਇੱਕ ਬੰਦਾ ਨਹੀਂ ਰੱਖਦਾ।
ਨਹੀਂ ਨਹੀਂ, ਬਿਲਕੁਲ ਬਿਲਕੁਲ, ਸਾਂਭਿਆ ਹੋਇਆ ਟਰੈਕਟਰ ਆ ਕਹਿੰਦਾ ਮਤਲਬ।
ਵਾਟਰ ਬਾਡੀ ਬਿਲਕੁਲ ਨਵੀਂ ਆ। ਹਾਂ, ਸ਼ਕੀਨ ਟਰੈਕਟਰ ਆ ਪੂਰਾ
ਸ਼ਕੀਨ ਟਰੈਕਟਰ ਆ, ਬਾਡੀ ਲਾਈਨ ਦਾ ਦੇਖ ਸਕਦੇ ਮਿੱਤਰੋ, ਕੋਈ ਲੀਕੇਜ ਨਹੀਂ ਹੈਗੀ।
ਜੱਸੀ। ਬੈਟਰੀ ਵੀਰੇ ਇਹਦੀ ਵੀ ਬਿਲਕੁਲ ਨਵੀਂ ਆਹ ਪਾਵਰ ਜ਼ੋਨ ਦੀ ਜਮਾਂ ਨਵੀਂ ਬੈਟਰੀ, ਸਾਲ ਦੀ ਗਾਰੰਟੀ ਹੈ।
ਅੱਛਾ, ਇਹਦੀ ਬੈਟਰੀ ਨਵੀਂ ਆ। ਠੀਕ ਆ, ਪਾਵਰ ਜ਼ੋਨ ਦੀ ਇਹ ਵੀ ਹੈ।
ਅੱਛਾ, ਇਹ ਵੀ ਸਾਲ ਦੀ ਗਾਰੰਟੀ।
ਸਾਲ ਦੀ।
ਮਤਲਬ ਸਾਲ ਦੀ ਗਾਰੰਟੀ ਲਿਖ ਕੇ ਦਵਾਂਗੇ ਆਪਾਂ, ਹਨਾ?
ਆਹ ਵੀਰੇ ਦੇਵਾਂਗੇ ਬਿੱਲ ਨਾਲ।
ਬਿੱਲ ਨਾਲ ਦਵਾਂਗੇ, ਹਨਾ? ਬਾਕੀ ਦਿਖਾ ਦੇ ਮਿੱਤਰਾ ਇੱਕ ਵਾਰੀ।
ਬਾਕੀ
ਆਹ ਵੀ ਟਰੈਕਟਰ ਨਗੀਨਾ ਲੈ, ਸਾਂਭਿਆ ਹੋਇਆ ਟਰੈਕਟਰ ਆ ਯਾਰ।
ਬਾਡੀ ਨਾ ਓਨਲੀ ਮੈਂ ਕਹਿ ਸਕਦਾ ਵੀ ਇਹਦੇ ਵਿੱਚੋਂ 95 ਪੈਸੇ ਰੰਗ ਇੰਜਨ ਤੇ ਹੈਗਾ ਟਰੈਕਟਰ।
ਅੱਛਾ, 95 ਪੈਸੇ ਹੈਗਾ।
ਆ ਚੈੱਕ ਕਰਾ ਦੇ ਮਾਰ ਕੇ ਮੁੜ ਕੇ।
ਹਾਂ, ਮਾਰ ਕੇ ਚੈੱਕ ਕਰਵਾ ਦੇ ਬਿੰਦੂ। ਠੀਕ ਆ, ਮਗਰਾਡਾਂ ਮਰੂਡਾਂ ਦਾ ਵੀ ਹੈ ਸਾਰਾ।
ਰਿਮਾਂ ਦਾ।
ਹਾਂ, ਮਗਰਾਡਾਂ ਮਗਰਾ ਵੀ ਬਈ ਐ ਦੁੱਧ ਵਰਗੇ ਪਏ ਨੇ।
ਵੇਲਾ ਉਵੇਂ ਨਾਲ ਹੀ ਲੱਗੀਆਂ ਕੈਂਜੀਆਂ।
ਅੱਛਾ, ਠੀਕ ਆ। ਹਾਂ, ਉਵੇਂ ਲੱਗੀਆਂ ਸਟਿੱਕਾਂ ਸਟੁੱਕਾਂ ਹੈ।
ਹਾਂਜੀ।
ਲੈਂਕਾਂ ਲੋਂਕਾਂ ਤਾਂ ਬਹੁਤ ਸਾਫ ਪਿਆ ਜਾਂਟੇ।
ਸਾਫ, ਬਿਲਕੁਲ ਸਾਫ ਵੀਰੇ।
ਠੀਕ ਆ ਵੀਰੇ।
ਲੱਗਾ ਟਰੈਕਟਰ ਤੇ।
ਇਹ ਜਾਂਟੇ ਵੀ ਕਿੰਨਾ ਮਾਡਲ ਦੱਸਿਆ?
ਇਹ 92 ਵੀਰੇ ਵੀ।
ਅੱਛਾ, ਇਹ ਵੀ
ਇਹ ਵੀ 92, PB 13 number ਹੈ ਜੀ। ਦੋਨੇ ਇੱਕੋ ਮਾਡਲ, ਇੱਕੋ ਹੀ ਸ਼ਹਿਰ ਦੇ।
ਅੱਛਾ, ਠੀਕ।
PB 13, ਉਹ PB 13 ਹੀ ਹੈ।
ਠੀਕ ਆ, ਠੀਕ ਆ। ਇਹਦੀ ਕੀ ਡਿਮਾਂਡ ਕਰਾਂਗੇ ਆਪਾਂ?
ਇਹਦੀ ਡਿਮਾਂਡ ਕਰਦੇ ਆ 1,55,000 ਰੁਪਏ।
1.55?
ਹਾਂ।
ਠੀਕ ਆ।
ਇਹ 1.45 ਦਾ ਦੇ ਦਾਂਗੇ।
ਇਹ 1.45 ਦਾ।
1.45 ਦਾ ਦੇ।
ਠੀਕ ਆ, ਠੀਕ ਆ। 10,000 ਰੁਪਏ।
ਟਰੈਕਟਰ ਆਏ ਆ ਵੀ ਬਾਈ ਜਾ ਕੇ ਵਾਹ ਲੇ, ਟਰੈਕਟਰ ਗਰਮ ਹੋ ਜੇ, ਬਲੋ ਮਾਰ ਜੇ, ਇਹਦੀ
ਮਤਲਬ ਕਹਿਣ ਦਾ ਆਪਦਾ ਤਸੱਲੀ ਕਰ ਸਕਦਾ ਕੋਈ ਵੀ ਭਰਾ, ਹਨਾ? ਠੀਕ ਆ। ਤੇ ਟਰੈਕਟਰ ਦੇਖ ਸਕਦਾ ਮੈਂ ਦਿਖਾ ਦੇ ਪਿੰਦੂ, ਇੱਕ ਵਾਰੀ ਨਿਗਾਹ ਮਰਵਾ ਟਰੈਕਟਰ ਤੇ।
ਟਰੈਕਟਰ ਪੂਰਾ
ਟਰੈਕਟਰ ਇਹ ਵੀ ਨਗੀਨਾ ਹੀ ਆ ਬਾਈ, ਹੈ?
ਪੂਰਾ ਸਾਫ ਸੁਥਰਾ ਬਾਈ। ਬਾਕੀ ਐਂ ਹੁੰਦਾ ਮੌਕੇ ਤੇ ਬੰਦੇ ਦਾ ਮਾਣ ਤਾਣ ਕਰਨਾ ਪੈਂਦਾ।
ਹਾਂ, ਬਾਕੀ ਆਪਾਂ 10,000 ਰੁਪਏ ਡਿਸਕਾਊਂਟ ਇਹਦੇ ਵਿੱਚ ਲਾਤਾ।
10,000।
1.55 ਮੰਗਦੇ ਆ, 1.45 ਦਾ ਦੇ ਦਾਂਗੇ।
1.45 ਦਾ ਦੇ ਦਾਂਗੇ।
ਠੀਕ ਆ ਵੀਰੇ। ਲਓ ਵੀ ਮਿੱਤਰੋ, ਦੇਖ ਸਕਦੇ ਟਰੈਕਟਰ ਇੱਕ ਵਾਰੀ।
ਬਾਕੀ ਇੰਜਨ ਗੇਅਰ ਦੀ ਪੂਰੀ ਚੰਗੀ ਚੀਜ਼ ਆ ਵੀ, ਐ ਨਹੀਂ ਕਿਸੇ ਪਾਸੋਂ ਕਮੀ ਨਹੀਂ ਹੋਊਗੀ।
ਠੀਕ ਆ।
ਹਾਂਜੀ ਵੀਰੇ।
ਓਕੇ ਵੀਰੇ, ਇੱਕ ਵਾਰੀ ਸਾਰੇ ਨਿਗਾਹ ਮਰਵਾ ਦੇ ਪਿੰਦੂ, ਇੱਧਰ ਵੀ ਦਿਖਾ ਦੇ। ਤੇ ਵੀਰੇ ਜਾਂਟੇ ਨੰਬਰ ਬੋਲ ਦੇ ਆਪਣਾ।
95013 56301।
95013 56301। ਬਾਈ ਅੱਗੇ ਵੀ ਆਪਾਂ ਬਾਈ ਦੀ ਵੀਡੀਓ ਪਾਉਣੀ ਜਾਂਟੇ ਦੀ।
ਪਿੰਡ ਆਪਣਾ ਲੁਹਾਰਾ, ਜ਼ਿਲ੍ਹਾ ਮੋਗਾ ਵੀਰੇ।
ਪਿੰਡ ਲੁਹਾਰਾ ਬਾਬਾ ਦਾਮੂ ਸ਼ਾਹ ਵਾਲਾ, ਜ਼ਿਲ੍ਹਾ ਇਹਨੂੰ ਮੋਗਾ ਪੈ ਜਾਂਦਾ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਟਰੈਕਟਰ ਬਹੁਤ ਹੀ ਛੋਟੇ ਰੇਟਾਂ ਦੇ ਵਿੱਚ ਆ ਬਾਈ ਕੋਲੇ, ਦੇਖ ਸਕਦੇ ਹੋ ਤੁਸੀਂ, ਬਿਲਕੁਲ ਛੋਟੇ ਰੇਟਾਂ ਦੇ ਵਿੱਚ ਆ। ਛੋਟੇ ਕਿਸਾਨ ਭਰਾਵਾਂ ਲਈ ਸੁਨਹਿਰੀ ਮੌਕਾ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਧੰਨਵਾਦ।